ਦਰਅਸਲ ਇਹ ਵੀਰੋ ਫੋਟੋ ਜਿਹੜੀ ਆ 29 ਜਨਵਰੀ 2013 ਨੂੰ, ਜਨਵਰੀ 29th 2013 ਦੇ ਵਿੱਚ ਇਹ ਇੰਟਰਨੈਟ ਦੇ ਉੱਪਰ ਇਹ ਜਿਹੜੀ ਪਬਲਿਸ਼ ਹੋਈ ਆ ਜਿੱਦਾਂ ਮੀਡੀਆ ਦੇ ਵਿੱਚ। ਉੱਥੋਂ ਇਹਨਾਂ ਚਲਾਕ ਲੋਕਾਂ ਨੇ, ਸ਼ਾਤਰ ਦਿਮਾਗ ਲੋਕਾਂ ਨੇ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹਨਾਂ ਉੱਲੂ ਦੇ ਪੱਠਿਆਂ ਨੇ ਇਹ ਫੋਟੋ ਮੀਡੀਆ 'ਚ ਦੁਬਾਰੇ ਪਾ ਕੇ ਲੋਕਾਂ ਨੂੰ ਡਰਾ ਰਹੇ ਆ ਕਿ ਫਲਾਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਬੈਰਸੀਆਣਾ ਗੁਰਦੁਆਰੇ 'ਚ ਛਲੇਡਾ ਆਇਆ ਜੀ, ਉਹਨੂੰ ਫੜ ਕੇ ਅੰਦਰ ਦਿੱਤਾ ਆ। ਤੇ ਇਹ ਸਾਰਾ ਕੁਝ ਝੂਠ ਆ, ਝੂਠ ਦਾ ਪੁਲੰਦਾ ਆ, ਇਹਦੇ ਵਿੱਚ ਕੋਈ ਯਕੀਨ।
ਖਾਲਸਾ ਜੀ, ਅਸੀਂ ਸਲੇਡਾ ਦੇਖ ਕੇ ਆਏ ਹਾਂ ਆਪ ਜਾ ਕੇ। ਬਹੁਤ ਰੰਗ ਬਦਲਦਾ ਸਾਲਾ, ਬਹੁਤ ਰੰਗ ਬਦਲਦਾ। ਜਾ ਕੇ ਦੇਖੋ ਸਾਰੇ ਬੰਦੇ, ਸਲੇਡਾ ਬਹੁਤ ਰੰਗ ਬਦਲਦਾ, ਫੋਟੋ ਨਹੀਂ ਖਿੱਚਣ ਦਿੰਦਾ। ਕਮਰੇ ਦੇ ਵਿੱਚ ਸਾਲਾ ਲੁਕ ਜਾਂਦਾ, ਕਦੇ ਕੁਛ ਬਣ ਜਾਂਦਾ, ਕਦੇ ਕੁਛ ਬਣ ਜਾਂਦਾ। ਜਿਹੜੇ ਵੀਰ ਨੂੰ ਮੇਰੀ ਮੈਸੇਜ ਮਿਲਦਾ, ਦੁਬਾਰਾ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ। ਜਿਹੜਾ ਭੂਤ ਪ੍ਰੇਤ ਨੂੰ ਮੰਨਦਾ ਨਹੀਂ ਨਾ, ਉਹਨੂੰ ਦਿਖਾਇਓ ਸਲੇਡਾ, ਦੇਖ ਲਓ। ਫੜਿਆ ਸਿੰਘਾਂ ਨੇ ਆ, ਫੜ ਕੇ ਹੁਣ ਉਹਦੇ ਮੁਕਤੀ ਕਰਨੀ ਆ ਉਹਦੀ, ਇੱਕ ਹਫ਼ਤਾ ਰੱਖਣਗੇ ਘੱਟ ਤੋਂ ਘੱਟ।
ਇਹ ਛਲੇਡਾ ਨਾਮੀ ਜਾਨਵਰ ਕੱਲ੍ਹ ਗੁਰਦੁਆਰਾ ਸਾਹਿਬ ਬਾਬਾ ਬੈਰ ਸਿੰਘ, ਜ਼ਿਲ੍ਹਾ ਸੰਗਰੂਰ, ਪਿੰਡ ਦਿੜਬਾ ਵਿਖੇ ਫੜਿਆ ਗਿਆ ਹੈ। ਇਹ ਹਰ ਵਾਰ ਰੰਗ ਬਦਲਦਾ ਹੈ। ਕਦੇ ਇਹ ਬੰਦੇ ਦਾ ਰੂਪ ਧਾਰਨ ਕਰਦਾ ਹੈ, ਕਦੇ ਕੋਈ ਜਾਨਵਰ ਬਣਦਾ ਹੈ, ਕਦੇ ਕੋਈ ਤਰ੍ਹਾਂ ਤਰ੍ਹਾਂ ਦੇ, ਜਿਸ ਨੂੰ ਪੁਰਾਣੇ ਜ਼ਮਾਨੇ ਵਿੱਚ ਛਲੇਡਾ ਕਿਹਾ ਜਾਂਦਾ ਸੀ। ਅੱਜ ਇਹ ਕੁਝ ਸਿੰਘਾਂ ਨੇ ਫੜ ਕੇ ਗੁਰਦੁਆਰਾ ਸਾਹਿਬ ਦੇ ਕਮਰੇ ਵਿੱਚ ਬੰਦ ਕੀਤਾ ਹੋਇਆ ਹੈ। ਜਿਸ ਕਿਸੇ ਭੈਣ ਭਰਾ ਨੇ ਦੇਖਣਾ ਹੋਵੇ, ਦਰਸ਼ਨ ਕਰਨਾ ਹੋਵੇ, ਜ਼ਿਲ੍ਹਾ ਸੰਗਰੂਰ, ਪਿੰਡ ਦਿੜਬਾ ਵਿਖੇ ਪਹੁੰਚ ਕੇ ਇਸ ਨੂੰ ਆਪਣੇ
ਆਹ ਵੀਰੋ, ਜਿਹੜੀ ਆਹ ਛਲੇਡੇ ਦੀ ਫੋਟੋ ਪਾਈ ਜਾ ਰਹੇ ਆਪਾਂ ਸਾਰੇ ਮੀਡੀਆ ਦੇ ਵਿੱਚ ਬਾਰ-ਬਾਰ ਘੁੰਮ ਰਹੀ ਆ, ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੇ ਕਈ ਲੋਕ ਇਹ 'ਚ ਯਕੀਨ ਵੀ ਕਰਦੇ ਆ, ਕਿਉਂਕਿ ਜਿਹੜੇ ਵਹਿਮੀ ਆ, ਦਿਮਾਗੀ ਤੌਰ ਤੇ ਬਿਮਾਰ ਆ, ਸਿੱਕ ਆ ਜਿਹੜੇ ਪੀਪਲ। ਤੇ ਬਾਕੀ ਇਹ ਸ਼ਰਾਰਤੀ ਅਨਸਰਾਂ ਦੀ ਸ਼ਰਾਰਤ ਆ ਤੇ ਗੁਰੂ ਘਰ ਨੂੰ, ਸਿੰਘਾਂ ਨੂੰ ਬਦਨਾਮ ਕਰਨ ਵਾਸਤੇ ਕਿ ਗੁਰਦੁਆਰੇ ਦੇ ਵਿੱਚ ਸਿੰਘਾਂ ਨੇ ਫੜ ਕੇ ਇਹ ਛਲੇਡਾ ਅੰਦਰ ਦੇ ਦਿੱਤਾ। ਹਾਲਾਂ ਦੋ ਕੁ ਆਡੀਓ ਨਾਲ ਘੁੰਮਦੀਆਂ, ਉਹ ਕਹਿੰਦੇ ਜੀ ਫੜ ਨਹੀਂ ਹੁੰਦਾ, ਫੋਟੋ ਨਹੀਂ ਖਿਚਾਉਂਦਾ। ਵੀ ਜੇ ਫੋਟੋ ਨਹੀਂ ਖਿਚਾਉਂਦਾ, ਫੜ ਨਹੀਂ ਹੁੰਦਾ, ਤੇ ਆਹ ਫੋਟੋ ਖਿੱਚ ਕੇ ਤੁਸੀਂ ਫਿਰ ਕਿੱਦਾਂ ਪਾ ਤੀ ਮੀਡੀਆ ਦੇ ਵਿੱਚ? ਠੀਕ ਨਹੀਂ? ਦੂਜੀ ਗੱਲ ਇਹ ਆ ਵੀ ਜੇ ਆ ਇੱਕ ਫੋਟੋ ਖਿੱਚੀ ਤਾਂ ਉਹਦੇ ਅਲੱਗ-ਅਲੱਗ ਕਹਿੰਦੇ ਰੂਪ ਬਦਲੀ ਜਾਂਦਾ ਆ ਉਹ, ਤੇ ਬਦਲੇ ਹੋਏ ਰੂਪਾਂ ਦੀ ਫੋਟੋ ਕਿਉਂ ਨਹੀਂ ਖਿੱਚਣ ਦੇ ਰਿਹਾ ਉਹ? ਠੀਕ ਨਹੀਂ? ਦਰਅਸਲ ਵੀਰੋ, ਇਹ ਸਭ ਗਲਤ ਗੱਲਾਂ ਆ। ਇਹ ਜੋ ਛਲੇਡਾ ਹੋਇਆ ਜਾਂ ਭੂਤ ਪ੍ਰੇਤ ਜਿਹੜੀ ਨਾਂ ਦੀ ਚੀਜ਼ ਆ, ਇਹ ਕੋਈ ਅਲੱਗ ਜੂਨ ਦੇ ਵਿੱਚ ਨਹੀਂ ਆਉਂਦੀ ਹੈਗੀ। ਇਹ ਕੋਈ ਅਲੱਗ ਸ਼ਕਲ ਦੇ ਵਿੱਚ ਜਾਂ ਆਕਾਰ ਦੇ ਵਿੱਚ ਨਹੀਂ ਆਉਂਦੀ।
ਇਹ ਜੇ ਹੈਗੀ ਆ ਤਾਂ ਸਿਰਫ ਤਾਂ ਸਿਰਫ ਜਿੱਦਾਂ ਮੇਲ ਔਰ ਫੀਮੇਲ, ਬੰਦਾ ਤੇ ਔਰਤ, ਇਹ ਉਸੇ ਰੂਪ ਦੇ ਵਿੱਚ ਹੁੰਦੀ ਆ। ਤੇ ਇਹ ਜਦੋਂ ਬੰਦੇ ਦਾ ਜਿਹੜੇ ਕੰਮ ਆ ਬੰਦੇ ਦੇ, ਉਹ ਇਨਸਾਨ ਵਾਲੇ ਨਹੀਂ ਰਹਿੰਦੇ, ਉਹ ਗਲਤ ਕੰਮ ਕਰਦਾ, ਝੂਠ ਬੋਲਦਾ ਆ, ਸ਼ਰਾਬ ਪੀ ਕੇ ਆਪਣੀ ਘਰ ਵਾਲੀ ਨੂੰ ਕੁੱਟਦਾ ਆ, ਆਪਣੇ ਬੱਚਿਆਂ ਨੂੰ ਮਾਰਦਾ ਆ, ਆਪਣੇ ਪਿਓ ਨੂੰ ਕੁੱਟਦਾ, ਆਪਣੀ ਮਾਂ ਨੂੰ ਕੁੱਟਦਾ, ਗੰਦੀਆਂ ਗਾਲਾਂ ਕੱਢਦਾ ਆ। ਜਿੱਦਾਂ ਪਿਛਲੇ ਦਿਨੀਂ ਇੱਕ ਖਬਰ ਆਈ ਸੀਗੀ ਕਿ ਇੱਕ ਸ਼ਰਾਬੀ ਨੇ ਆਪਣੀ ਮਾਂ ਦਾ ਬਲਾਤਕਾਰ ਕਰ ਦਿੱਤਾ। ਤੇ ਇਹ ਜਿੱਦਾਂ ਜਾਂ ਦੇਸ਼ ਦੇ ਅੰਦਰ ਜਾਂ ਆਪਣੇ ਸਮਾਜ ਦੇ ਅੰਦਰ ਕੋਈ ਗਲਤ ਕੰਮ ਕਰ ਰਿਹਾ ਬੰਦਾ, ਬੇਈਮਾਨੀ ਕਰਦਾ ਹੈ, ਡਾਕੂ, ਚੋਰ, ਲੁਟੇਰਾ, ਠੀਕ ਨਹੀਂ, ਤੇ ਲਾਲਚੀ ਬੰਦਾ ਆ ਤੇ ਠੱਗ ਆ, ਉਹ ਹਮੇਸ਼ਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਅਲੱਗ-ਅਲੱਗ ਤਰੀਕੇ ਬਦਲਦਾ ਆ, ਅਲੱਗ-ਅਲੱਗ ਸ਼ਕਲਾਂ ਬਦਲਦਾ ਆ, ਠੀਕ ਨਹੀਂ, ਡਰਾਮੇ ਨਾਟਕ ਖੇਡ ਖੇਡ ਕੇ ਲੋਕਾਂ ਨੂੰ ਯਾਨੀ ਕਿ ਕਨਫਿਊਜ਼ ਕਰਕੇ, ਚੱਕਰਾਂ ਦੇ ਵਿੱਚ ਪਾ ਕੇ ਉਹ ਉਹਨਾਂ ਨੂੰ ਲੁੱਟਦਾ ਆ। ਜਿਵੇਂ ਕਿ ਅੱਜ ਦੇ ਦੰਭੀ ਪਖੰਡੀ ਜਿਹੜੇ ਆਹ ਬਾਬੇ ਚੇਲੇ ਥਾਂ ਥਾਂ ਬੈਠੇ ਆ ਜਾਂ ਪੰਡਤ ਵਗੈਰਾ ਜੋਤਸ਼ੀ ਬੈਠੇ ਆ, ਲੋਕਾਂ ਦੇ ਹੱਥ ਵੇਖ ਕੇ ਕਿਸਮਤਾਂ ਦੱਸਦੇ ਆ, ਉਹਨਾਂ ਦਾ ਫਿਊਚਰ ਦੱਸਦੇ ਆ। ਇਹ ਸਾਰੇ ਲੋਕ ਕੀ ਨੇ? ਦਰਅਸਲ ਇਹ ਹੀ ਸ਼ਲੇਡੇ ਆ, ਦਰਅਸਲ ਇਹ ਹੀ ਭੂਤ ਆ, ਦਰਅਸਲ ਇਹ ਹੀ ਪ੍ਰੇਤ ਆ, ਇਹ ਹੀ ਚੁੜੇਲਾਂ ਆ। ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬਾਣੀ ਹੈ, ਉਹ ਵੀ ਇਸ ਗੱਲ ਨੂੰ ਹੀ ਕਹਿ ਰਹੀ ਹੈ। ਮਹਾਰਾਜ ਕਹਿੰਦੇ ਆ, ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹੇ। ਠੀਕ ਨਹੀਂ? ਹੁਣ ਗੁਰੂ ਸਾਹਿਬ ਕਹਿੰਦੇ ਵੀ ਜਿਸ ਘਰ ਦੇ ਵਿੱਚ ਜਾਂ ਸਮਾਜ ਵਿੱਚ ਜਾਂ ਦੇਸ਼ ਵਿੱਚ ਜਾਂ ਇਲਾਕੇ ਵਿੱਚ ਜਾਂ ਏਰੀਏ ਦੇ ਵਿੱਚ, ਕਮਿਊਨਿਟੀ ਦੇ ਵਿੱਚ, ਜਿੱਥੇ ਸੱਚ ਦੇ ਉੱਪਰ ਨਹੀਂ ਚੱਲਿਆ ਜਾਂਦਾ, ਜਿੱਥੇ ਇਹੋ ਜਿਹੇ ਮਾੜੇ ਗੁਣਾਂ ਵਾਲੇ ਜਿਹੜੇ ਆਪਾਂ ਉੱਪਰ ਗੱਲਬਾਤ ਕੀਤੀ ਆ, ਠੱਗ, ਚੋਰ, ਬੇਈਮਾਨ, ਡਾਕੂ, ਚੋਰ, ਲੁਟੇਰੇ, ਸ਼ਰਾਬੀ, ਖਰਾਬੀ, ਨਸ਼ਈ, ਡਰੱਗੀ, ਉਹ ਰੂਪ ਬਦਲ ਬਦਲ ਕੇ ਧਰਮ ਦੇ ਬਾਣਿਆਂ ਦੇ ਵਿੱਚ ਜਾਂ ਰਾਜਨੀਤਿਕ ਲੀਡਰਾਂ ਦੇ ਵਿੱਚ ਜਿੱਦਾਂ ਡਰਾਮੇ ਖੇਡਦੇ, ਨਾਟਕ ਖੇਡਦੇ ਆ, ਲਾਰੇ ਲਾ ਲਾ ਕੇ ਬਾਅਦ 'ਚ ਮੁੱਕਰ ਜਾਂਦੇ ਆ, ਆਪਣਾ ਰੂਪ ਬਦਲ ਲੈਂਦੇ ਆ, ਠੀਕ ਨਹੀਂ? ਪਿੱਠ ਪਿੱਛੇ ਕੁਛ ਆ, ਸਾਹਮਣੇ ਕੁਛ ਆ, ਅੰਦਰ ਕੁਛ ਆ, ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਸਤਿਗੁਰ ਕਹਿੰਦੇ ਵੀ ਜਿੱਥੇ ਇਹੋ ਜਿਹੇ ਲੋਕ ਹੋਣ, ਇਹੋ ਜਿਹਾ ਰਹਿੰਦੇ ਹੋਣ, ਭਾਵ ਜਿਹੜੇ ਇਹ ਲੋਕ ਹੋਣ ਸੱਚ ਤੋਂ ਦੂਰ ਆ, ਹਰ ਕੀ ਸੇਵਾ ਨਾਹਿ, ਭਾਵ ਜਿਹੜੇ ਸੱਚ ਤੋਂ ਦੂਰ ਆ, ਜਿਹੜੇ ਸੱਚ ਨੂੰ ਅਡੋਪਟ ਨਹੀਂ ਕਰਦੇ, ਸੱਚ ਨੂੰ ਨਹੀਂ ਸਿਮਰਦੇ, ਸੱਚ ਨੂੰ ਨਹੀਂ ਯਾਦ ਰੱਖਦੇ, ਸੱਚ ਦੇ ਉੱਪਰ ਨਹੀਂ ਚੱਲਦੇ, ਠੀਕ ਨਹੀਂ? ਤੇ ਉਸ ਇਲਾਕੇ ਦੇ ਵਿੱਚ, ਉਸ ਏਰੀਏ ਦੇ ਵਿੱਚ, ਉਸ ਘਰ ਦੇ ਵਿੱਚ ਜੇਕਰ ਕੋਈ ਸੱਚਾ ਬੰਦਾ ਕੋਸ਼ਿਸ਼ ਕਰਦਾ, ਭਾਈ ਤੁਸੀਂ ਗਲਤ ਕਰ ਰਹੇ ਆ, ਤਾਂ ਉਹ ਕਹਿੰਦੇ ਨਹੀਂ ਨਹੀਂ ਨਹੀਂ, ਤੂੰ ਗਲਤ ਆ, ਅਸੀਂ ਸਾਰੇ ਸਹੀ ਆ। ਉਹ ਸੱਚੇ ਇਨਸਾਨ ਦੀ ਉੱਥੇ ਕੋਈ ਕਦਰ ਨਹੀਂ ਹੈਗੀ। ਕਬੀਰ ਜਾ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੇ। ਤੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਹ ਜਿਹੜਾ ਫਿਰ ਘਰ ਆ, ਉੱਥੇ ਆਪਾਂ ਇਹ ਕਹਾਂਗੇ ਕਿ ਉੱਥੇ ਸਾਰੇ ਜਿਹੜੇ ਭੂਤ ਚੜੇਲਾਂ ਹੀ ਇਹ ਜੰਮੇ ਹੋਏ ਨੇ, ਇਹ ਸਾਰੇ ਭੂਤ ਚੜੇਲਾਂ ਸ਼ਲੇਡੇ ਵਗੈਰਾ ਹੀ ਆ, ਇਹ ਸਾਰੇ ਇਹ ਮੜੀਆਂ ਮਸਾਣਾਂ ਦੇ ਬਰਾਬਰ ਹਨ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਕਿ ਸਤਿਗੁਰ ਕਹਿੰਦੇ ਵੀ ਜਿੱਥੇ ਉਸ ਅਕਾਲ ਪੁਰਖ ਪਰਮਾਤਮਾ ਭਾਵ ਸੱਚ ਦੇ ਉੱਪਰ ਨਹੀਂ ਚੱਲਿਆ ਜਾਂਦਾ, ਠੀਕ ਨਹੀਂ, ਤੇ ਜਿਨ੍ਹਾਂ ਦਾ ਫਿਰ ਜਿਹੜਾ ਜਿੰਨ, ਜਿੰਨ ਮਤਲਬ ਭੂਤ, ਉੱਥੇ ਜਿੰਨਾਂ ਦਾ ਭੂਤਾਂ ਦਾ ਜਿਹੜਾ ਉਹ ਭੂਤਾਂ ਦੇ ਰੂਪ ਦੇ ਵਿੱਚ, ਭੂਤਾਂ ਦੇ ਜਾਮੇ ਦੇ ਵਿੱਚ ਜਿਹੜੇ ਇਹ ਲੋਕ ਮੇਲ ਔਰ ਫੀਮੇਲ ਜਿੰਨੇ ਆਪਾਂ ਜਿੱਦਾਂ ਆਪਾਂ ਉਦਾਹਰਨ ਦੇ ਤੌਰ 'ਤੇ ਇੱਕ ਲੈ ਸਕਦੇ ਇੱਕ ਸਟਰਕਚਰ, ਕੋਈ ਰਾਜਨੀਤਿਕ ਸਟਰਕਚਰ ਲੈ ਲਓ ਜਿਹਦੇ ਵਿੱਚ ਧਾਰਮਿਕ ਦੇ ਠੇਕੇਦਾਰ ਅਤੇ ਰਾਜਨੀਤਿਕ ਲੀਡਰ ਲੁੱਟਦੇ ਲੋਕਾਂ ਨੂੰ, ਜਿਵੇਂ ਕਿ ਅੱਜ ਦੇ ਸਮੇਂ ਦੇ ਅੰਦਰ ਆਪਣੇ ਸਾਹਮਣੇ ਉਦਾਹਰਨ ਆਇਆ, ਜਿਵੇਂ ਕਿ ਪੋਲੀਟੀਕਲ ਪਾਰਟੀਆਂ ਅਤੇ ਧਰਮ ਦੇ ਠੇਕੇਦਾਰ ਰਲ ਕੇ ਲੋਕਾਂ ਦਾ ਕਚੂਮਰ ਕੱਢ ਰਹੇ ਆ, ਬੇਈਮਾਨੀਆਂ ਕਰ ਰਹੇ ਆ, ਪਲ ਪਲ 'ਤੇ ਆਪਣੇ ਰੰਗ ਬਦਲਦੇ ਆ, ਠੀਕ ਨਹੀਂ। ਅਤੇ ਇਹ ਸਾਰੇ ਕੀ ਨੇ? ਇਹ ਸਾਰੇ ਭੂਤ ਚੜੇਲਾਂ ਹੀ ਹੈ। ਪੁੱਤਰ ਜਨੂਰਾ, ਧੀ ਜਨੂਰੀ, ਜੋਰੂ ਜਿੰਨਾਂ ਦਾ ਸਤਿਕਾਰ ਸਿਕਦਾਰ, ਠੀਕ ਨਹੀਂ। ਹੁਣ ਇਹਨਾਂ ਦੇ ਜਿੰਨੇ ਮੰਤਰੀ ਸੰਤਰੀ ਆ, ਪੁੱਤਰ, ਇਹਨਾਂ ਦੀਆਂ ਧੀਆਂ, ਬੱਚੇ ਇਹਨਾਂ ਦੇ, ਇਹ ਜਿੰਨਾ ਵੀ ਝੂਠਿਆਂ ਦਾ ਲਾਣਾ ਆ, ਬੇਈਮਾਨਾਂ ਦਾ ਲਾਣਾ ਆ, ਠੀਕ ਨਹੀਂ, ਇਹ ਸਾਰੇ ਕੀ ਨੇ? ਭੂਤ ਚੜੇਲਾਂ ਹੀ ਆ, ਇਹ ਸਾਰੇ ਸ਼ਲੇਡੇ ਹੀ ਆ। ਅਤੇ ਕਿਉਂਕਿ ਇਹਨਾਂ ਦੇ ਜਿਹੜੇ ਮੁਖੀ ਲੀਡਰ ਆ, ਅੱਜ ਪਾਰਟੀਆਂ ਦੇ ਜਿਹੜੇ ਲੀਡਰ ਆ, ਜੋਰੂ ਜਿੰਨਾਂ ਦਾ ਸਿਕਦਾਰ, ਜਿਹੜਾ ਅੱਜ ਦੀਆਂ ਪੋਲੀਟੀਕਲ ਪਾਰਟੀਆਂ ਲੈ ਲਓ ਜਾਂ ਧਰਮ ਦੇ ਠੇਕੇਦਾਰਾਂ ਦੇ ਲੀਡਰ ਲੈ ਲਓ, ਉਹ ਸਾਰੇ ਕੌਣ ਨੇ? ਜਿੰਨ, ਉਹ ਭੂਤ ਨੇ, ਉਹ ਸ਼ਲੇਡੇ ਆ। ਇਸ ਕਰਕੇ ਵੀਰੋ ਇਹ ਕੋਈ ਅਲੱਗ ਜੂਨ ਦੇ ਵਿੱਚ ਨਹੀਂ ਆਉਂਦਾ ਸ਼ਲੇਡਾ, ਇਹ ਸਿਰਫ ਮੇਲ ਅਤੇ ਫੀਮੇਲ ਦੇ ਵਿੱਚ ਹੀ ਹੈ। ਸਤਿਗੁਰੂ ਕਹਿੰਦੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਕਿ ਜੋ ਸਾਡੇ ਸਰੀਰ ਦੇ ਵਿੱਚ ਆ, ਜੋ ਬ੍ਰਹਮੰਡ ਦੇ ਵਿੱਚ, ਉਹੀ ਕੁਝ ਸਰੀਰ ਦੇ ਵਿੱਚ ਆ। ਜਿਹੜੀ ਅਕਾਲ ਪੁਰਖ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਆ ਤੇ ਇੱਦਾਂ ਸਾਡੇ ਸਰੀਰ ਨੂੰ ਸਾਜਿਆ ਗਿਆ ਆ। ਪੰਜਾਂ ਤੱਥਾਂ ਦਾ ਪੁਤਲਾ ਆ ਇਹ, ਠੀਕ ਨਹੀਂ। ਪਾਣੀ, ਅੱਗ, ਮਿੱਟੀ, ਹਵਾ, ਆਕਾਸ਼, ਜਿਹਨੂੰ ਚੇਤਨਾ ਕੌਂਸ਼ੀਅਸ ਵੀ ਕਿਹਾ ਜਾਂਦਾ ਆ, ਠੀਕ ਨੇ ਵੀਰੋ। ਇਹ ਹੁਣ ਇਹ ਆਪਣੀ ਬਾਡੀ ਦੇ ਵਿੱਚ ਇਹੀ ਬਾਹਰ ਆ। ਇਹ ਹੁਣ ਜੂਨ ਆ, ਇੱਕ ਮਤਲਬ ਬੰਦੇ ਦਾ ਜਾਮਾ ਆ, ਇਹ ਮੇਲ ਔਰ ਫੀਮੇਲ ਦੇ ਵਿੱਚ ਆਉਂਦਾ ਆ ਜਾਂ ਯੂਨਕ ਦੇ ਵਿੱਚ ਆਉਂਦਾ ਆ। ਅਤੇ ਹੁਣ ਮਰਨ ਤੋਂ ਬਾਅਦ ਜਦੋਂ ਇਹ ਚੀਜ਼ਾਂ ਜਿਹੜੀਆਂ ਪੰਜ ਤੱਤ ਜਿਹੜੇ ਮੰਨੇ ਜਾਂਦੇ ਆ, ਉਹ ਉੱਥੇ ਉੱਥੇ ਮਿਲ ਜਾਂਦੇ ਆ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਅਤੇ ਜਿਹੜੀ ਆਪਾਂ ਆਤਮਾ ਦੀ ਗੱਲ ਕਰਦੇ, ਉਹ ਆ ਜਾਂਦੀ ਆ ਭੜਕਦੀ, ਉਹ ਸਭ ਝੂਠੀਆਂ ਗੱਲਾਂ ਨੇ।
ਉਹ ਸਭ ਉਹਨਾਂ ਦਾ ਬੇਸਲੈਸ ਗੱਲਾਂ, ਲੋਕਾਂ ਬਿਮਾਰ ਲੋਕਾਂ ਦੀ ਨਿਸ਼ਾਨੀ ਆ। ਦਰਅਸਲ ਇਹ ਲੋਕ ਸਾਈਕੋਲੋਜੀਕਲੀ ਤੌਰ 'ਤੇ ਸਿੱਕ ਹੁੰਦੇ ਨੇ, ਬਿਮਾਰ ਹੁੰਦੇ ਨੇ, ਦੂਜਿਆਂ ਨੂੰ ਵੀ ਬਿਮਾਰ ਕਰਦੇ ਨੇ। ਇਸ ਕਰਕੇ ਆਹ ਸ਼ਲੇਡੇ ਸ਼ਲੂਡੇ ਦੀ ਗੱਲ ਜਿਹੜੀ ਸਭ ਝੂਠੀ ਹੈ, ਇਹ 'ਤੇ ਕੋਈ ਯਕੀਨ ਕਰਨ ਦੀ ਜ਼ਰੂਰਤ ਨਹੀਂ। ਇੱਕ ਪਾਸੇ ਹੁਣ ਆਡੀਓ ਤੁਸੀਂ ਸੁਣਿਆ ਕਿ ਉਹ ਫੜ ਲਿਆ ਜੀ, ਉਹ ਫੋਟੋ ਨਹੀਂ ਖਿੱਚਣ ਦਿੰਦਾ। ਇਹਨੂੰ ਪੁੱਛਿਆ ਵੀ ਜੇ ਫੋਟੋ ਨਹੀਂ ਖਿੱਚਣ ਦਿੰਦਾ ਵੀ ਤੁਸੀਂ ਆਹ ਕਿੱਦਾਂ ਖਿੱਚ ਕੇ ਪਾਤੀ ਹੈ? ਆਖੇ ਹੁਣ ਉਹਨੂੰ ਮਾਰ ਦੇਣਾ ਸਿੰਘਾਂ ਨੇ, ਆਹ ਕਰਨਾ, ਸਿਰਫ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਗੁਰਦੁਆਰੇ 'ਚ ਬੰਦ ਕੀਤਾ। ਇਹ ਸਭ ਕੁਛ ਜਿਹੜਾ ਝੂਠ ਆ ਵੀਰੋ, ਇਹ ਤੋਂ ਬਚੋ। ਇਹ ਅਫਵਾਹ ਆ, ਇਹਨੂੰ ਐਵੇਂ ਨਾ ਫੋਰਵਰਡ ਕਰੀ ਜਾਓ, ਇਹਨੂੰ ਐਵੇਂ ਨਾ ਇਹ ਯਕੀਨ ਕਰੋ, ਸਿਰਫ ਤਾਂ ਸਿਰਫ ਸੱਚ ਦੇ ਉੱਪਰ ਚੱਲੋ। ਧੰਨਵਾਦ ਜੀ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।